Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੁਣ Punjab ਦੇ ਵਿੱਚ ਅਫਸਰ Level ਦੇ Paper Leak ਕਰਨ ਦੇ ਇਲਜ਼ਾਮ ਲੱਗੇ ਨੇ। ਸੀਨੀਅਰ ਅਧਿਕਾਰੀ ਤੇ ਇਲਜ਼ਾਮ ਇਹ ਉਹਨਾਂ ਨੇ ਲਗਾਏ ਨੇ ਜਿਨ੍ਹਾਂ ਨੇ ਇਹ ਪੇਪਰ ਦਿੱਤਾ ਹੈ। ਤਾਂ ਦੱਸ ਦਈਏ, ਖੇਤੀਬਾੜੀ ਵਿਕਾਸ ਅਫਸਰਾਂ ਦੀ ਭਰਤੀ ਨਿਕਲੀ ਸੀ, 200 ਅਸਾਮੀਆਂ ਤੇ ਕਰੀਬ ਕਰੀਬ 4100 ਬੱਚਿਆਂ ਨੇ ਇਹ ਇਸ ਪੇਪਰ ਨੂੰ ਦਿੱਤਾ ਸੀਗਾ ਔਰ ਬੱਚਿਆਂ ਦੇ ਵੱਲੋਂ, ਵਿਦਿਆਰਥੀਆਂ ਦੇ ਵੱਲੋਂ ਇਸ ਪੇਪਰ ਤੋਂ ਪਹਿਲਾਂ ਸੀਐਮਓ ਨੂੰ ਚਿੱਠੀ ਵੀ ਲਿਖੀ ਗਈ ਸੀ ਕਿ ਇਸ ਪੇਪਰ 'ਚ ਗੜਬੜੀ ਕੀਤੀ ਗਈ ਹੈ, ਲੀਕ ਕੀਤਾ ਗਿਆ ਹੈ। ਖੇਤੀਬਾੜੀ ਵਿਭਾਗ ਦੇ ਸੀਨੀਅਰ ਅਧਿਕਾਰੀ ਤੇ 32 ਲੱਖ ਰੁਪਏ ਦੇ ਰਿਸ਼ਵਤ ਲੈਣ ਦੇ ਇਲਜ਼ਾਮ ਲਗਾਏ ਗਏ ਨੇ ਔਰ ਹੁਣ ਬੱਚਿਆਂ ਦੇ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਪੇਪਰ ਨੂੰ ਮੁੜ ਤੋਂ ਕਰਵਾਇਆ ਜਾਵੇ। ਵੱਡੀ ਖਬਰ ਦੇ ਰਹੇ ਹਾਂ, ਜਿੱਥੇ ਐਨਟੀਏ ਤੇ ਇਲਜ਼ਾਮ, ਨੀਟ ਨੂੰ ਲੈ ਕੇ ਸਵਾਲ ਜਵਾਬ ਕੀਤੇ ਜਾ ਰਹੇ। ਸੁਪਰੀਮ ਕੋਰਟ ਨੇ ਵੀ ਮੰਨਿਆ ਕਿ Paper Leak ਹੋਇਆ। ਤਾਂ ਹੁਣ ਮੁੜ ਤੋਂ Punjab ਦੇ ਵਿੱਚ, ਅਗਰ ਕਹਿ ਲਈਏ ਕਿ Punjab ਦੇ ਵਿੱਚ ਇੱਕ ਇਹ ਬੁਰੀ ਖਬਰ ਵੀ ਹੈ, ਕਿਉਂਕਿ ਇੱਕ ਭਰੋਸਾ ਵੀ ਉੱਠ ਜਾਂਦਾ ਆ ਜਿਸ ਤਰੀਕੇ ਨਾਲ ਪਿਛਲੇ 2 ਸਾਲਾਂ ਤੋਂ Punjab ਦੇ ਵਿੱਚ ਅਹੁਦਿਆਂ ਤੇ ਪੇਪਰ ਹੋ ਰਹੇ ਨੇ, ਸਰਕਾਰੀ ਅਹੁਦਿਆਂ ਤੇ, ਚਾਹੇ ਪੰਜਾਬ ਪੁਲਿਸ ਹੋਵੇ, ਪਟਵਾਰੀ ਹੋਣ, ਤਾਂ ADO ਰੈਂਕ ਦਾ ਇਹ ਪੇਪਰ ਸੀਗਾ। ਐਗਰੀਕਲਚਰ ਡਿਪਾਰਟਮੈਂਟ ਆਫੀਸਰ, 200 ਅਸਾਮੀਆਂ ਇਸ ਦੀ ਆਈਆਂ ਸੀਗੀਆਂ। 2020 ਤੋਂ ਬਾਅਦ ਲੰਬਾ ਸਮਾਂ ਇੰਤਜ਼ਾਰ ਕੀਤਾ ਸੀ ਗ੍ਰੈਜੂਏਟ, ਪੋਸਟ ਗ੍ਰੈਜੂਏਟ ਬੱਚਿਆਂ ਨੇ ਔਰ ਇਸ ਵਾਰ ਇਸ ਪੇਪਰ ਦੇ ਵਿੱਚ ਗੜਬੜੀ ਦੇ ਇਲਜ਼ਾਮ ਲਗਾਏ ਗਏ ਨੇ ਬੱਚਿਆਂ ਦੇ ਵੱਲੋਂ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਹ ਕਿਹਾ ਜਾ ਰਿਹਾ ਹੈ ਕਿ ਇਸ ਪੇਪਰ ਦੇ ਵਿੱਚ ਕਿਸੇ ਸੀਨੀਅਰ ਅਧਿਕਾਰੀ ਨੇ ਗੜਬੜੀ ਦੇ 32 ਲੱਖ ਰੁਪਏ ਲਏ ਨੇ ਔਰ ਇਹ ਵੀ ਕਿਹਾ ਗਿਆ ਹੈ ਕਿ 30 ਜੂਨ ਨੂੰ ਇਹ ਪੇਪਰ ਸੀ ਔਰ 30 ਜੂਨ ਤੋਂ ਪਹਿਲਾਂ ਇਸ ਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ। ਜਲੰਧਰ ਧਰਨਾ ਵੀ ਇਹਨਾਂ ਵਿਦਿਆਰਥੀਆਂ ਵੱਲੋਂ ਲਗਾਇਆ ਗਿਆ ਸੀ। ਹੁਣ ਮੰਗ ਇਹ ਕੀਤੀ ਜਾ ਰਹੀ ਹੈ ਕਿ ਇਸ ਪੇਪਰ ਨੂੰ ਦੁਬਾਰਾ ਕਰਾਇਆ ਜਾਵੇ। ਹੁਣ ਕੀ Punjab ਸਰਕਾਰ ਇਸ ਤੇ ਐਕਸ਼ਨ ਲਵੇਗਾ, ਜਾਂਚ ਕਰਵਾਈ ਜਾਵੇਗੀ ਜਾਂ ਫਿਰ ਜਾਂਚ ਤੋਂ ਪਹਿਲਾਂ ਹੀ ਇਸ ਪੇਪਰ ਦੇ ਨਤੀਜੇ ਨੂੰ ਰੋਕ ਦਿੱਤਾ ਜਾਵੇਗਾ? ਕੀ ਕੁਝ ਹੋਵੇਗਾ? ਕਿਉਂਕਿ ਈਮੇਲ ਰਾਹੀਂ ਉਹਨਾਂ ਨੇ ਸ਼ਿਕਾਇਤ ਦਿੱਤੀ ਸੀ, ਧਰਨੇ ਤੇ ਵੀ ਬੈਠੇ ਨੇ, 32 ਲੱਖ ਦੀ ਰਿਸ਼ਵਤ ਦੇ ਇਲਜ਼ਾਮ ਲੱਗੇ ਨੇ। 4100 ਵਿਦਿਆਰਥੀਆਂ ਨੇ ਇਸ ਪੇਪਰ ਨੂੰ ਦਿੱਤਾ ਸੀ। ਲੰਬੇ ਸਮੇਂ ਬਾਅਦ ਇਸ ਅਹੁਦੇ ਤੇ ਅਸਾਮੀਆਂ ਨਿਕਲੀ ਸੀ। ਖੇਤੀ ਵਿਕਾਸ ਅਫਸਰ ਦੀ ਇਹ ਜਿਹੜਾ ਅਹੁਦਾ ਸੀਗਾ, 2020 ਦੇ ਵਿੱਚ ਅਖੀਰਵਾਰ ਇਸ ਤੇ ਕੈਪਟਨ ਸਰਕਾਰ ਵੇਲੇ ਇਸ ਤੇ ਜਿਹੜਾ ਐਗਜ਼ਾਮ ਲਿਆ ਗਿਆ ਸੀਗਾ। ਉਸ ਤੋਂ ਬਾਅਦ ਲੰਬਾ ਸਮਾਂ ਇੰਤਜ਼ਾਰ ਕਰ ਰਹੇ ਸੀਗੇ ਜਿਹੜੇ ਗ੍ਰੈਜੂਏਟ ਨੇ, ਪੋਸਟ ਗ੍ਰੈਜੂਏਟ ਨੇ, ਤਾਂ ਹੁਣ ਉਹਨਾਂ ਦਾ ਭਰੋਸਾ ਇੱਕ ਉੱਠਦਾ ਨਜ਼ਰ ਆ ਰਿਹਾ ਕਿ ਸਾਡੀ ਗੱਲ ਨਹੀਂ ਸੁਣੀ ਜਾ ਰਹੀ ਹੈ, ਇਸ ਤੇ ਚਰਚਾ ਹੋਣੀ ਚਾਹੀਦੀ ਹੈ, ਇਹ ਦੁਬਾਰਾ ਪੇਪਰ ਹੋਣਾ ਚਾਹੀਦਾ, ਇਹ ਮੰਗ ਕਰ ਰਹੇ ਨੇ। ਹਾਲਾਂਕਿ ਜਾਂਚ ਦੇ ਵਿੱਚ ਹਾਲੇ ਕੁਝ ਵੀ ਸਾਹਮਣੇ ਨਹੀਂ ਆਇਆ। ਵੱਡੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। 200 ਅਸਾਮੀਆਂ ਲਈ 30 ਜੂਨ ਨੂੰ ਇਹ ਪੇਪਰ ਹੋਇਆ ਸੀ। 4100 ਉਮੀਦਵਾਰਾਂ ਨੇ ਆਪਣੀ ਕਿਸਮਤ ਅਜ਼ਮਾਈ ਸੀ। ਤਾਂ ਕੀ ਹੁਣ Punjab ਸਰਕਾਰ ਇਸ ਤੇ ਫੈਸਲਾ ਲੈ ਕੇ ਇਸ ਨੂੰ ਮੁੜ ਤੋਂ ਪੇਪਰ ਕਰਵਾਵੇਗਾ, ਜਾਂਚ ਸ਼ੁਰੂ ਕਰਵਾਵੇਗਾ, ਕੀ ਕੁਝ ਸਾਹਮਣੇ ਆਉਂਦਾ ਇਹ ਹੁਣ ਅੱਗੇ ਦੇਖਣਾ ਹੋਵੇਗਾ।